ਤੁਸੀਂ ਬੇਲ ਵੀ ਰੋਕ ਰਹੇ ਹੋ। ਸਵਾ ਸਾਲ ਤੋਂ ਬੇਲ ਤਾਂ ਨਹੀਂ ਹੋਈ ਕਿਉਂਕਿ ਐਕਟ ਇਹੋ ਜਿਹਾ ਲੱਗਿਆ, ਪਰ ਐਕਟ ਤਾਂ ਲੱਗਦਾ ਜੇ ਪੈਸੇ ਲੱਭਦੇ, ਪੈਸੇ ਲੱਭੇ ਨਹੀਂ ਕਿਤੋਂ। ਅਸੀਂ ਚੈਲੰਜ ਕਰਦੇ ਹਾਂ ਕਿ ਤੁਸੀਂ ਬੁਲਡੋਜ਼ਰ ਜਸਟਿਸ 'ਚ ਵਿਸ਼ਵਾਸ ਰੱਖਦੇ ਹੋ, ਇਹਨਾਂ ਦੇ ਕਾਨੂੰਨ ਤਾਂ ਨਿਆਂ ਸੰਹਿਤਾ ਬਣਾ ਤਾਂ ਦਿੱਤੀ, ਚਲਾਉਂਦੇ ਤਾਂ ਬੁਲਡੋਜ਼ਰ ਨੇ। ਸਾਡੇ ਕਿਸੇ ਬੰਦੇ ਦੇ ਘਰੋਂ 1 ਰੁਪਿਆ ਵੀ ਲੱਭ ਗਿਆ, ਤੁਸੀਂ ਚੌਂਕ 'ਚ ਖੜ ਕੇ ਫਾਹਾ ਲਾ ਦਿਓ, ਚੌਂਕ 'ਚ ਖੜ ਕੇ ਫਾਹਾ ਲਾ ਦਿਓ। ਅਸੀਂ ਹਰ ਤਰ੍ਹਾਂ ਦੀ ਲੜਾਈ ਲਈ ਤਿਆਰ ਹੈ। ਇਹ ਸੈਕੂਲਰਿਜ਼ਮ ਦੀ ਲੜਾਈ ਹੈ। ਦੇਸ਼ ਦੇ ਵਿੱਚ ਸੈਕੂਲਰਿਜ਼ਮ ਦੀ ਜਿਹੜਾ ਵੀ ਆਵਾਜ਼ ਚੱਕੂਗਾ, ਉਹਦਾ ਮੂੰਹ ਬੰਦ ਕਰਨ ਦੀ ਕੋਸ਼ਿਸ਼ ਕੀਤੀ ਜਾਊ। ਡਰ ਇਹਨਾਂ 'ਚ ਇਸ ਕਦਰ ਪੈ ਗਿਆ, ਜਿਵੇਂ ਡਾਕਟਰ ਸਾਹਿਬ ਨੇ ਦੱਸਿਆ ਕਿ ਕਦੇ ਮਿਨਿਸਟਰ ਨੂੰ ਗਏ, ਐਮਪੀ ਨੂੰ ਚੱਕ ਲਿਆ, ਕਦੇ ਕਿਸੇ ਐਮਪੀ ਦੇ ਘਰੇ ਚੱਕ ਲਿਆ। ਪਰਮਿਸ਼ਨਾਂ, ਸਿੱਧੂ ਸਾਹਿਬ ਹੁਣੇ ਗੱਲ ਕਰ ਰਹੇ ਸੀ, ਸਰ ਫਿਰ ਸਹੀ ਕਿਹਾ ਤੁਸੀਂ, ਅੱਧੀ ਵਾਰ ਤਾਂ ਪਰਮਿਸ਼ਨ ਵੀ ਨਹੀਂ ਲੈਂਦੇ। ਸਹੀ ਕਿਹਾ ਸਿੱਧੂ ਸਾਹਿਬ ਨੇ, ਮੈਨੂੰ ਪੁੱਛਿਆ, ਕਹਿੰਦੇ ਪਰਮਿਸ਼ਨ, ਮੈਂ ਕਿਹਾ ਸੰਜੇ ਸਿੰਘ ਜੀ ਤਾਂ ਚਲੋ ਸਸਪੈਂਡ ਕੀਤੇ ਸੀ, ਬਾਕੀਆਂ ਦੀ ਪਰਮਿਸ਼ਨ ਨਹੀਂ ਲਈ। ਇਹਨਾਂ ਦੇ ਸਾਂਸਦ ਬਿਧੂਰੀ ਜੀ ਕੀ ਸ਼ਬਦਾਵਲੀ ਵਰਤਦੇ ਸੀ ਲੋਕ ਸਭਾ 'ਚ, ਆਪਾਂ ਸਾਰੇ ਜਾਣਦੇ ਹਾਂ ਦੇਸ਼ ਨੂੰ ਕਿੱਧਰ ਲੈ ਕੇ ਚੱਲੇ ਆ। ਇਹ ਦੇਸ਼ ਦੀ ਸਿਹਤ ਰੱਖਣ ਦੀ ਲੜਾਈ ਹੈ ਜੀ, ਇਹਦੇ 'ਚ ਜੋ ਵੀ ਕੁਰਬਾਨੀ ਦੇਣੀ ਪਊਗੀ ਕੁਰਬਾਨੀ ਦੇਣ ਨੂੰ ਤਿਆਰ ਆ। ਸਾਨੂੰ ਮਾਣ ਹੈ ਕਿ ਸਾਡੇ ਮਾਨ ਸਾਹਿਬ ਇਸ ਲੜਾਈ 'ਚ ਸਾਰੇ ਦੇਸ਼ 'ਚ ਕੇਜਰੀਵਾਲ ਸਾਹਿਬ ਦੇ ਨਾਲ ਨੇ, ਤੇ ਜੇ ਇਹ ਸਾਡੀ ਸਾਰੀ ਲੀਡਰਸ਼ਿਪ ਫੜ ਕੇ ਅੰਦਰ ਵੀ ਦੇਣਗੇ, ਫੇਰ ਵੀ ਆਮ ਆਦਮੀ ਪਾਰਟੀ ਚੁੱਪ ਨਹੀਂ ਕਰੂਗੀ, ਵਾਲੰਟੀਅਰ ਚੁੱਪ ਨਹੀਂ ਕਰੂਗਾ, ਲੜਾਈ ਚੱਲਦਾ ਰੱਖੂਗਾ ਐਂਡ 24 ਚ ਇਹਨਾਂ ਨੂੰ ਜਵਾਬ ਦਿੱਤਾ ਜਾਏਗਾ। Thank you.
Sir, Delhi 'ਚ ਵੀ ਪ੍ਰਦਰਸ਼ਨ ਹੋਇਆ ਕੱਲ੍ਹ, ਚੰਡੀਗੜ੍ਹ ਵੀ ਪ੍ਰਦਰਸ਼ਨ ਹੋਇਆ।
ਡੈਮੋਕ੍ਰੈਟਿਕਲੀ ਇਲੈਕਟਿਡ ਗਵਰਨਮੈਂਟ ਲੋਕਾਂ ਨੂੰ ਹਿਸਾਬ ਦੇ ਦੇਗੀ ਜੀ, ਲੋਕਾਂ ਨੂੰ ਹਿਸਾਬ ਦੇਗੀ।
ਕਹਿਣ ਦਾ ਮਤਲਬ ਹੈ ਕਿ ਉਹ ਵੀ ਰਾਜਨੀਤਿਕ
ਗਰੇਵਾਲ ਸਾਹਿਬ, ਗਰੇਵਾਲ ਸਾਹਿਬ, ਇੱਕ
ਫਿਰ ਹੀ ਹਿਸਾਬ ਦੇ ਦਿੱਤਾ।
ਮਕਸਦ ਲਈ
ਐਲੀਗੇਸ਼ਨ ਹੈ ਵੀ ਬੀਜੇਪੀ ਕੋਲ ਈਡੀ ਆ, ਉਹ ਈਡੀ ਦਾ ਜ਼ੋਰ ਲਾ ਰਹੀ ਹੈ, ਤੁਹਾਡੇ ਕੋਲ ਵਿਜੀਲੈਂਸ ਹੈ, ਤੁਸੀਂ ਵਿਜੀਲੈਂਸ ਦਾ ਜ਼ੋਰ ਲਾ ਰਹੇ ਹੋ।
ਬਿਲਕੁਲ, ਉਹਦਾ ਜਵਾਬ ਲੈ ਲਓ ਜੀ। ਦੇਖੋ ਕਾਨੂੰਨ ਕੀ ਕਹਿੰਦਾ, ਜੇ ਕਿਸੇ ਨੇ ਚੋਰੀ ਕੀਤੀ ਉਹਦੇ ਖਿਲਾਫ ਸਬੂਤ ਇਕੱਠੇ ਕਰੋ, ਬੇਲ ਉਹਦਾ ਰਾਈਟ ਹੈ, ਬੇਲ ਲੈਣ ਤੋਂ ਬਾਅਦ ਉਹ ਬੰਦਾ ਬਾਹਰ ਆਵੇ, ਕੇਸ ਲੜੇ। ਅਸੀਂ ਜਿੰਨਿਆਂ ਬੰਦਿਆਂ ਦੇ ਕੇਸ ਦਿੱਤਾ ਉਹਨਾਂ ਚੋਂ ਕਿਸੇ ਤੇ ਇਹੋ ਜਿਹੀ ਦਫਾ ਲੱਗੀ ਹੈ ਕਿ ਜਿਹਦੀ ਬੇਲ ਨਾ ਹੁੰਦੀ ਹੋਵੇ? ਜਿਹੜੇ ਕਰਪਸ਼ਨ ਦੇ ਐਕਟਸ ਨੇ ਉਹ ਲਾਏ ਨੇ, ਉਹਦੇ ਸਬੂਤ ਇਕੱਠੇ ਕੀਤੇ ਨੇ, ਹੁਣ ਪ੍ਰੋਸੀਕਿਊਸ਼ਨ ਦਾ ਕੰਮ ਹੈ। ਇਹ ਐਕਟ ਉਹ ਲਾਉਂਦੇ ਆ ਜੀ, ਮਨੀ ਲਾਂਡਰਿੰਗ ਦਾ ਐਕਟ ਲਾਤਾ, ਟੈਰਰ ਫੰਡਿੰਗ ਦਾ ਐਕਟ ਲਾਤਾ, ਪੈਸੇ ਲੱਭੇ ਨਹੀਂ। ਐਕਟ ਉਹ ਲਾਉਂਦੇ ਕਿ ਡੇਢ ਡੇਢ ਸਾਲ ਬੰਦੇ ਨੂੰ ਬਾਹਰ ਨਹੀਂ ਲੱਗਣ ਦੇਣਾ। ਸੋ ਇੱਕ ਫਰਕ ਹੁੰਦਾ। ਐਂਡ ਸੈਕੰਡਲੀ ਜਿਹੜੀ ਵਿਜੀਲੈਂਸ ਹੈ, ਸਾਡੀ ਵਿਜੀਲੈਂਸ ਦੇ ਅੱਖਾਂ ਤੇ ਪੱਟੀ ਬੰਨੀ ਹੋਈ ਹੈ, ਸਾਡਾ ਹੋਵੇ ਬਗਾਨਾ ਹੋਵੇ, ਜਿਹੜਾ ਵੀ ਹੋਵੇ, ਜਿਹੜਾ ਵੀ ਕੋਈ ਖਾਊਗਾ ਛੱਡਣਗੇ ਨਹੀਂ। ਸੋ ਸਰ ਜੀ ਕੋਰਟ ਨੇ ਅਪਰੂਵ ਕੀਤੀ ਨਾ ਸਰ, ਮੈਂ ਤਾਂ ਨਹੀਂ ਕੀਤੀ, ਕੋਰਟ ਨੇ ਅਪਰੂਵ ਕੀਤੀ ਨਾ ਸਰ।
ਮਨਪ੍ਰੀਤ ਬਾਦਲ ਦੀ ਕਾਰਵਾਈ ਠੀਕ ਹੈ ਜੀ?
ਜੋ ਕੁਝ ਕੋਰਟ ਅਪਰੂਵ ਕਰ ਰਿਹਾ ਹੈ ਤੇ ਜੁਡੀਸ਼ਰੀ ਦਾ ਸਾਨੂੰ ਪੂਰਾ ਪੂਰਾ ਹੱਕ ਹੈ ਜੀ। ਕੋਈ ਹੋਰ ਸਵਾਲ ਜੀ? ਹੁਣ ਭੋਲਾ
ਕਿੱਥੇ ਕਿੱਥੇ ਗਲਤ ਹੈ। ਅਡਾਨੀ ਦੇ ਖਿਲਾਫ ਸਭ ਤੋਂ ਵੱਡਾ ਮੋਰਚਾ ਸੰਜੇ ਸਿੰਘ ਜੀ ਨੇ ਖੋਲ੍ਹਿਆ, ਇਸ ਕਰਕੇ ਉਹਨਾਂ ਨੂੰ ਅਰੈਸਟ ਕੀਤਾ। ਕਿਵੇਂ ਕੀਤਾ? ਜਿਹੜਾ ਇਸ ਕੇਸ 'ਚ ਦੋਸ਼ੀ ਸੀਗਾ, ਉਹਨੂੰ ਦੋਸ਼ੀ ਨੂੰ ਸਰਕਾਰੀ ਗਵਾਹ ਬਣਾ ਕੇ ਉਤੋਂ ਕਹਾਇਆ ਕਿ ਸੰਜੇ ਸਿੰਘ ਜੀ ਵੀ ਇਨਵੋਲਵਡ ਹੈ। ਕੋਈ ਪ੍ਰੂਫ ਨਹੀਂ, ਕੋਈ ਰੁਪਈਆ ਨਹੀਂ, ਕੋਈ ਕਿਸੇ ਤਰੀਕੇ ਦੀ ਰਿਕਵਰੀ ਨਹੀਂ। ਉਹ ਤੋਂ ਕੁਹਾ ਕੇ ਉਹਨੂੰ ਕਿਹਾ ਤੈਨੂੰ ਬਚਾ ਦਾਂਗੇ, ਤੈਨੂੰ ਸਰਕਾਰੀ ਗਵਾਹ ਬਣਾਵਾਂਗੇ ਤੇ ਤੂੰ ਨਾਂ ਲੈ ਦੇ ਸੰਜੇ ਸਿੰਘ ਜੀ ਦਾ। ਇਸ ਤਰੀਕੇ ਨਾਲ ਉਹਨਾਂ ਨੇ ਸੰਜੇ ਸਿੰਘ ਜੀ ਨੂੰ ਇਨਵੋਲਵ ਕੀਤਾ। ਇਦਾਂ ਚੱਲਣਾ ਨਹੀਂ। ਇਹ ਆਪੋਜੀਸ਼ਨ ਨੂੰ ਇਦਾਂ ਬਿਠਾ ਨਹੀਂ ਸਕਦੇ, ਡਰਾ ਨਹੀਂ ਸਕਦੇ। ਇਹ ਆਮ ਆਦਮੀ ਪਾਰਟੀ ਹੈ, ਜਿੰਨਾ ਤੁਸੀਂ ਦੱਬੋਗੇ ਓਨਾ ਹੀ ਤੇਜ਼ ਹੋ ਕੇ ਉੱਤੇ ਨਿਕਲੂਗੀ। ਬਸ ਮੈਂ ਤਾਂ ਇਹੀ ਕਹਿਣਾ ਸੀਗਾ, ਇਹ ਸਰਕਾਰ ਦੇ ਕੰਮ ਚੱਲਣੇ ਨਹੀਂਗੇ। ਇਹ ਆਪਣੇ ਹੀ ਸਾਹਮਣੇ ਖੱਡੇ ਖੋਦ ਰਹੇ ਹੈ ਤੇ ਲੋਕਾਂ ਨੇ ਲਾਮਬੰਦ ਹੋ ਜਾਣਾ ਉਹਨਾਂ ਦੇ ਖਿਲਾਫ।
ਕੇਂਦਰ ਸਰਕਾਰ ਕਰ ਰਹੀ ਆ। ਇਹਨਾਂ ਨੂੰ ਪਤਾ ਨਹੀਂਗਾ ਵੀ ਜਦੋਂ ਪੂਰੇ ਦੇਸ਼ ਦੀ ਆਵਾਜ਼ ਅੱਜ ਇੱਕ ਆਮ ਆਦਮੀ ਪਾਰਟੀ ਦੇ ਨਾਲ ਖੜੀ ਆ, ਇਹ ਜਿੰਨਾ ਧੱਕਾ ਕਰੂਗੇ ਅਸੀਂ ਓਨਾ ਹੀ ਜ਼ਿਆਦਾ ਇਹਨਾਂ ਦੇ ਨਾਲ ਤਾਕਤਵਰ ਹੋ ਕੇ ਲੜਾਂਗੇ। ਇਹ ਜਿੱਥੇ ਤੱਕ ਮਰਜ਼ੀ ਮੋਦੀ ਆਪਣੇ ਘੋੜੇ ਭਜਾ ਲਵੇ, ਕਿਸੇ ਏਜੰਸੀਆਂ ਦੇ ਥਰੂ ਭਜਾਵੇ, ਚਾਹੇ ਉਹਨੂੰ ਆਪਣੇ ਆਪ ਦੀ ਬਖਲਾਹਟ ਦਿਖਦੀ ਆ ਅੱਜ ਵੀ ਮੈਂ ਸ਼ਾਇਦ ਇਸ ਕੁਰਸੀ ਤੋਂ ਜਾਂਦਾ ਲੱਗਦਾ, ਉਹਨੂੰ ਆਪਣੇ ਆਪ ਨੂੰ ਇਹ ਮਹਿਸੂਸ ਹੋਣ ਲੱਗ ਪਿਆ। ਇਸ ਕਰਕੇ ਉਹ ਆਪਣੀਆਂ ਇਹ ਜਿਹੜੀਆਂ ਏਜੰਸੀਆਂ ਦੀ ਵਰਤੋਂ ਕਰਦਾ ਵਾ। ਪਰ ਜਿੰਨਾ ਬੀਜੇਪੀ ਵਾਲੇ ਮਰਜ਼ੀ ਜ਼ੋਰ ਲਾ ਲੈਣ, ਹੁਣ ਇਹਨਾਂ ਦੀ ਦਾਲ ਨਹੀਂ ਗਲਣ ਦੇਣੀ। ਹਿੰਦੁਸਤਾਨ ਦੇ ਜਿਹੜੇ 140 ਕਰੋੜ ਲੋਕ ਨੇ, ਉਹ ਇੱਕ ਮੁੱਠ ਹੋ ਕੇ ਅੱਜ ਅਰਵਿੰਦ ਕੇਜਰੀਵਾਲ ਦੀ ਆਵਾਜ਼ ਨਾਲ ਮੋਢੇ ਨਾਲ ਮੋਢਾ ਲਾ ਕੇ ਆਵਾਜ਼ ਨਾਲ ਆਵਾਜ਼ ਦੇ ਰਹੇ ਆ। ਇਸ ਕਰਕੇ ਹੁਣ ਇਹਨਾਂ ਦਾ ਐਂਡ ਦੀਆਂ ਖਬਰਾਂ ਨੇ, ਹੁਣ ਇਹਨਾਂ ਦਾ ਜਲਦੀ ਇਸ ਕੁਰਸੀ ਤੋਂ ਨਿਪਟਾਰਾ ਹੋਣ ਵਾਲਾ ਵਾ।
ਪੀਏ ਕਹਿੰਦੇ ਨੇ ਹਿੰਦੂ ਰਾਜ ਕਰਨਾ, ਪੂਰਾ ਹਿੰਦੁਸਤਾਨ ਹਿੰਦੂ।
ਲਾਜਪਤ ਰਾਏ, ਚੰਦਰ ਸ਼ੇਖਰ ਆਜ਼ਾਦ, ਇਹ ਸਾਰੇ ਸ਼ਹੀਦਾਂ ਨੇ, ਕਰਤਾਰ ਸਿੰਘ ਸਰਾਭਾ, ਇਹ ਸਾਰੇ ਸ਼ਹੀਦਾਂ ਨੇ ਇੱਕ ਮੁੱਠ ਤੇ ਇੱਕ ਹਿੰਦੂ, ਮੁਸਲਿਮ, ਸਿੱਖ, ਈਸਾਈ, ਇਹ ਭਾਈਚਾਰੇ ਨਾਲ ਇਹ ਦੇਸ਼ ਆਜ਼ਾਦ ਹੋ ਕੇ ਅੱਜ ਬੁਲੰਦੀਆਂ ਤੇ ਪਹੁੰਚਿਆ ਵਾ। ਇਹ ਮੋਦੀ ਦੇ ਕਹਿਣ ਨਾਲ ਤੇ ਅਮਿਤ ਸ਼ਾਹ ਦੇ ਕਹਿਣ ਨਾਲ ਕਿਤੇ ਹਿੰਦੂ ਰਾਸ਼ਟਰ ਨਹੀਂ ਬਣਨਾ। ਅਸੀਂ ਬੈਠੇ ਆ, ਇਹ ਤਾਂ ਗੁਲਦਸਤਾ ਵਾ। ਹਿੰਦੂ, ਮੁਸਲਿਮ, ਸਿੱਖ, ਇਹ ਸਾਰੇ ਈਸਾਈ, ਇਹ ਸਾਰਿਆਂ ਦਾ ਇੱਕ ਗੁਲਦਸਤਾ। ਇਹ ਗੁਲਦਸਤਾ ਹਮੇਸ਼ਾ ਇਕੱਠਾ ਰਹਿਣਾ, ਜਿੰਨੀਆਂ ਮਰਜ਼ੀ ਇਹ ਤਾਕਤਾਂ ਆਪਣੀਆਂ ਜ਼ੋਰ ਲਾ ਲੈਣ, ਇਹਨਾਂ ਨੂੰ ਨਹੀਂ ਆਪਣੇ ਕੰਮ 'ਚ ਕਾਮਯਾਬ ਹੋਣ ਦੇਣਾ ਲੋਕਾਂ ਨੇ।